ਆਓ ਅੱਜ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਕੈਬਾ ਸਾਹਿਬ ਪਾਤਸ਼ਾਹੀ ਛੇਵੀਂ ਧਾਲੀਆਂ ਵਿਖੇ। ਸੋ ਇਸ ਦਾ ਇਤਿਹਾਸ ਤੁਹਾਨੂੰ ਅੰਦਰ ਜਾ ਕੇ ਗੁਰੂ ਗ੍ਰੰਥੀ ਸਾਹਿਬ ਤੋਂ ਅਹ, ਪੁੱਛਵਾਉਂਦੇ ਹਾਂ। ਗੁਰਦੁਆਰਾ ਕੈਬਾ ਸਾਹਿਬ ਪਾਤਸ਼ਾਹੀ ਛੇਵੀਂ ਧਾਲੀਆਂ ਦਾ ਰਸਤਾ ਹੈ। ਇਹ ਦਰਸ਼ਨੀ ਡਿਉਢੀ ਹੈ। ਇਧਰ ਜੋੜਾ ਘਰ ਹੈ। ਇਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਨੇ। ਦੋ ਨਿਸ਼ਾਨ ਸਾਹਿਬ ਹਨ, ਮੀਰੀ ਪੀਰੀ ਦਾ ਇੱਕ, ਮੀਰੀ ਦਾ ਇੱਕ, ਪੀਰੀ ਦਾ। ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਦੋ ਕਿਰਪਾਨਾਂ ਪਹਿਨਦੇ ਸਨ, ਇੱਕ ਮੀਰੀ ਦੀ, ਇੱਕ ਪੀਰੀ ਦੀ। ਸੋ ਇਹ ਨਿਸ਼ਾਨੀ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਛੇਵੀਂ ਪਾਤਸ਼ਾਹੀ ਦੇ ਹਨ। ਸੋ ਇਹ ਗੁਰੂ ਸਾਹਿਬ, ਆਓ ਤੁਹਾਨੂੰ ਹੁਣ ਅੰਦਰ ਲੈ ਚੱਲੀਏ। ਅੱਜ ਦਾ ਹੁਕਮਨਾਮਾ ਸਾਹਿਬ ਹੈ ਬਿਲਾਵਲ ਮਹੱਲਾ ਪੰਜਵਾਂ। ਇਹ ਸਾਗਰ ਸੋਈ ਤੇਰੋ ਜੋ ਹਰ ਗੁਣ ਗਾਏ, ਸਾਧ ਸੰਗਤ ਕੈ ਸੰਗ ਵਸੇ ਵਡ ਭਾਗੀ ਪਾਏ। ਅੱਜ ਦਸਵੀਂ ਹੈ ਜੀ, ਅੱਜ ਦਸਵੀਂ ਦਾ ਦਿਹਾੜਾ ਹੈ, ਸੋਲਾਂ ਅੱਠ ਦੋ ਹਜ਼ਾਰ ਚੌਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਅੱਜ ਅੰਦਰ ਲੈ ਕੇ ਚੱਲੀਏ। ਇਹ ਜਿਸ ਜਿਸ ਦਿਨ ਇੱਥੇ ਧਾਲੀਆਂ ਵਿਖੇ ਪੂਰਨਮਾਸ਼ੀ, ਸੰਗਰਾਂਦ, ਮੱਸਿਆ, ਦਸਵੀਂ ਮਨਾਈ ਜਾਂਦੀ ਹੈ, ਹਰ ਮਹੀਨੇ ਦਾ ਇਹ ਵੇਰਵਾ ਦਿੱਤਾ ਗਿਆ ਹੈ। ਆਓ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਚੱਲੀਏ। ਇਹ ਦਰਬਾਰ ਸਾਹਿਬ ਹੈ, ਅੰਦਰ ਗੁਰੂ ਮਹਾਰਾਜ ਜੀ ਬਿਰਾਜਮਾਨ ਹਨ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਦੇਖੋ, ਅੰਦਰ ਗ੍ਰੰਥ ਗ੍ਰੰਥੀ ਸਿੰਘ ਪਾਠ ਕਰ ਰਹੇ ਹਨ। ਗੁਰੂ ਮਹਾਰਾਜ ਦਾ ਸਰੂਪ ਬਿਰਾਜਮਾਨ ਹੈ।
ਇਹ ਅਖੰਡ ਜੋਤ ਜਲ ਰਹੀ ਹੈ।
ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਲੰਗਰ ਹਾਲ ਦੇ ਵਿੱਚ ਤੇ ਨਾਲ ਨਾਲ ਦਿਖਾਉਂਦੇ ਆਹ ਗੁਰਦੁਆਰੇ ਦਾ ਲੰਗਰ ਹਾਲ ਹੈ, ਜਿੱਥੇ ਕਿ ਬਹੁਤ ਸੋਹਣੀ ਗੁਰਬਾਣੀ, ਬਹੁਤ ਸੋਹਣੇ ਸ਼ਬਦ ਲੱਗੇ ਹੋਏ ਨੇ। ਤੇ ਆਓ ਦਿਖਾਉਂਦੇ ਤੁਹਾਨੂੰ ਨਾਲ ਨਾਲ। ਚੱਲਦੇ ਹਾਂ ਤੁਹਾਨੂੰ ਛੱਪੜੀ ਕੋਲ, ਜਿੱਥੇ ਕਿ ਕਿਸੇ ਵੀ ਬੱਚੇ ਨੂੰ ਜਾਂ ਕੋਈ ਬੱਚੇ ਹੁੰਦੇ ਆ ਜਿਵੇਂ ਕਿ ਜਨਮੇ ਕਮਜ਼ੋਰ ਹੁੰਦੇ ਆ ਜਾਂ ਉਹਨਾਂ ਨੂੰ ਸੁੱਕਾ ਲੱਗਿਆ ਹੁੰਦਾ, ਇੱਥੇ ਪੰਜ ਕੀ ਸੁੱਖੇ ਜਾਂਦੇ ਆ ਬਾਪੂ ਜੀ? ਪੰਜ ਐਤਵਾਰ ਸੁੱਖੇ ਜਾਂਦੇ ਨੇ ਤੇ ਬੱਚਿਆਂ ਨੂੰ ਇੱਥੇ ਛੱਪੜੀ 'ਚ ਨਵਾ ਕੇ ਉਹਨਾਂ ਨੂੰ ਜਿਹੜੇ ਕਿ ਬੱਚੇ ਤੰਦਰੁਸਤ ਹੋ ਜਾਂਦੇ ਨੇ ਇਹ ਛੱਪੜੀ ਵਿੱਚ ਇਸ਼ਨਾਨ ਕਰਾ ਕੇ।
ਤੇ ਛੋਲੇ ਲਿਆਉਣੇ ਪੈਂਦੇ ਆ ਭਾਈ, ਨਾਲ ਛੋਲੇ ਲਿਆਉਣੇ ਪੈਂਦੇ ਆ।
ਹਾਂਜੀ।
ਛੋਲੇ ਸਵਾ ਕੇ ਸੱਤ ਵਾਰੀ, ਜਿਵੇਂ ਨਾ ਉੱਥੇ ਛੋਲੇ ਤੁਸੀਂ ਇੱਥੇ ਸਿੱਟ ਜਾਓਗੇ, ਜਿਉਂ ਜਿਉਂ ਛੋਲੇ ਹਰੇ ਹੋਣ ਲੱਗ ਗਏ, ਜਿਉਂ ਜਿਉਂ ਬੱਚੇ ਨੇ ਠੀਕ ਹੋ ਜਾਣਾ।
ਹਾਂਜੀ। ਹਾਂਜੀ, ਠੀਕ ਹੈ। ਮਤਲਬ ਜਿਉਂ ਜਿਉਂ ਸੁੱਕੇ ਜਿਹੜੇ ਛੋਲੇ ਹੁੰਦੇ ਆ ਉਹ ਹਰੇ ਹੁੰਦੇ ਗਏ, ਓਦਾਂ ਓਦਾਂ।
ਹਾਂਜੀ, ਹਾਂ, ਉਹ ਸਵਾ ਕੇ, ਹਾਂ, ਉਹਦੇ ਉੱਪਰ ਦੀ ਸੱਤ ਵਾਰੀ ਸਵਾ ਕੇ ਆਪਾਂ ਇੱਥੇ ਰੱਖ ਜਾਣੀ ਤੇ ਉਹ ਹੁਣ ਜਿਉਂ ਜਿਉਂ ਹਰੇ ਹੋਣ ਲੱਗ ਗਏ, ਬਸ ਜਿਉਂ ਜਿਉਂ ਬੱਚੇ ਨੇ ਠੀਕ ਹੋ ਜਾਣਾ।
ਹਾਂਜੀ, ਠੀਕ ਹੈ ਜੀ। ਹਾਂਜੀ। ਹਾਂਜੀ, ਠੀਕ ਆ ਜੀ। ਤੇ ਆਓ ਬਾਪੂ ਜੀ ਦੇ ਨਾਲ ਦੇਖਦੇ ਹਾਂ ਹੋਰ ਵੀ ਗੁਰਦੁਆਰੇ 'ਚ ਕੀ ਕੀ ਇਤਿਹਾਸ ਹੈ ਤੇ ਕੀ ਕੀ ਇਸ ਗੁਰਦੁਆਰੇ ਦਾ ਇਤਿਹਾਸ ਆ, ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਤੇ ਨਾਲ ਨਾਲ ਕਰਦੇ ਹਾਂ ਗੱਲਾਂ। ਤੇ ਆ ਆਪਣੇ ਗੁਰੂ ਸਾਹਿਬਾਨ ਬਾਰੇ ਸਾਰਾ ਕੁਝ ਲਿਖਿਆ ਹੋਇਆ ਹੈ ਕਿ ਆਪਣੇ ਕਿੰਨੇ ਗੁਰੂ ਸਾਹਿਬਾਨ ਨੇ, ਆਪਣੇ ਕਿੰਨੇ ਅਕਾਲ ਤਖਤ ਨੇ।
ਨਹੀਂ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ ਚੱਲੀ ਆ, ਕਿਹੜੇ ਕਿਹੜੇ ਗੁਰੂ ਦੀ ਬਾਣੀ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਭਗਤਾਂ ਤੇ ਗੁਰਸਿੱਖਾਂ ਦੀ ਬਾਣੀ ਦਰਜ ਹੈ।
ਸ਼ਬਦ ਕਿੱਲੇ
ਚਾਲੀ ਮੁਕਤੇ ਖਿਰਦਾਨੇ ਦੀ ਢਾਬ, ਮੁਕਤਸਰ ਤੇ ਮੁਗਲਾਂ ਨਾਲ ਲੜਦੇ ਹੋਏ ਸ਼ਹੀਦ ਤੇ ਆਪਣੇ ਲਿਖੇ ਹੋਏ ਸ਼ਹੀਦਾਂ ਦੇ ਸਿੱਖ ਇਤਿਹਾਸ ਦੇ ਕੁਝ ਪ੍ਰਮੁੱਖ ਸ਼ਹੀਦਾਂ ਦੇ ਨਾਮ। ਤੇ ਆਓ ਤੁਸੀਂ ਵੀ ਆਪਣੀ ਸਿੱਖੀ ਦੇ ਨਾਲ ਜੁੜੋ ਤੇ ਆਪਣੇ ਜਿਹੜਾ ਸਿੱਖ ਹੈ ਉਹਨੂੰ ਇਤਿਹਾਸ ਨੂੰ ਗਾਂਹ ਲੈ ਕੇ ਜਾਓ। ਆਪਣਾ ਦੇਖੋ ਆਪਣੇ ਗੁਰੂ ਸਾਹਿਬਾਨਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਸਿਰਫ ਆਪਣੇ ਲੋਕਾਂ ਲਈ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਕੇਸ ਕਤਲ ਕਰਾ ਦਿੰਦੇ ਨੇ, ਇੱਦਾਂ ਦੀਆਂ ਚੀਜ਼ਾਂ ਬਹੁਤ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰੇ ਦਾ ਸਰੋਵਰ, ਜਿੱਥੇ ਕਿ ਛੱਪੜੀ 'ਚੋਂ ਬੱਚੇ ਨੂੰ ਨਵਾ ਕੇ ਮੁੜ ਕੇ ਇੱਥੇ ਦੁਬਾਰਾ ਇਸ਼ਨਾਨ ਕਰਵਾਇਆ ਜਾਂਦਾ ਹੈ। ਸੋ ਬੱਚੇ ਨੂੰ ਛੱਪੜੀ ਦੇ ਵਿੱਚੋਂ ਨਵਾ ਕੇ ਦੁਬਾਰਾ ਇੱਥੇ ਦੂਰੀ ਵਾਰ ਇਸ਼ਨਾਨ ਕਰਾਇਆ ਜਾਂਦਾ ਹੈ।
ਇਹ ਜੋੜ ਮੇਲੇ ਦੇ ਹਨ, ਦਰਸ਼ਨ ਕਰ ਰਹੇ ਹੋ ਤੁਸੀਂ। ਇਹ ਜੋੜ ਮੇਲੇ ਦੀਆਂ ਫੋਟੋਆਂ ਹਨ। ਇਹ ਜੋੜ ਮੇਲਾ ਸਾਲਾਨਾ ਹੁੰਦਾ ਹੈ ਜੀ।
ਹਾਂਜੀ,
ਇਹ ਸੰਤ ਬਾਬਾ ਫਤਿਹ ਸਿੰਘ ਜੀ
ਇਹਨਾਂ ਨੇ ਇਹਨਾਂ ਦਾ ਤਪ ਸਥਾਨ ਹੈ ਜੀ ਇਹ, ਸੰਤ ਬਾਬਾ ਫਤਿਹ ਸਿੰਘ ਜੀ। ਇਹਨਾਂ ਨੇ ਇੱਥੇ ਭਗਤੀ ਕਰੀ ਸੀ।
ਤੇ ਨਾਲ ਕਿਹੜੇ ਬਾਬਾ
ਤੇ ਕੋਈ ਬੰਦਾ ਸੌਂ ਨਹੀਂ ਸਕਦਾ, ਬੈਠ ਕੇ ਪਾਠ ਜ਼ਰੂਰ ਕਰ
ਠੀਕ ਹੈ ਸਰ। ਦੇਖੋ, ਇਹ ਸੰਤ ਬਾਬਾ ਫਤਿਹ ਸਿੰਘ ਜੀ ਔਰ ਸੰਤ ਬਾਬਾ ਚਰਨ ਸਿੰਘ ਜੀ ਦਾ ਇਹ ਤਪ ਸਥਾਨ ਹੈ। ਇੱਥੇ ਬੈਠ ਕੇ ਉਹਨਾਂ ਨੇ ਤਪ ਜਪ ਕੀਤਾ ਔਰ ਤੁਹਾਨੂੰ ਇਸ ਮਤਲਬ ਦਰਸ਼ਨ ਕਰਾ ਕੇ ਇਹਨਾਂ ਦੇ ਤੇ ਲਾਹਾ ਲਓ ਇਹਨਾਂ ਦਾ ਔਰ ਵਾਹਿਗੁਰੂ ਲਿਖੋ ਤਾਂ ਕਿ ਤੁਹਾਡਾ ਵੀ ਜਿਹੜਾ ਜਨਮ ਸਫਲਾ ਹੋਵੇ। ਇਹ ਸੱਚਖੰਡ ਹੈ। ਇੱਥੇ ਬੈਠ ਕੇ ਪਾਠ ਕਰਦੇ ਹਨ ਲੋਕੀ ਔਰ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਗਤ ਰਵਿਦਾਸ ਜੀ ਵੀ ਬਿਰਾਜਮਾਨ ਹਨ ਇੱਥੇ। ਧੰਨ ਗੁਰੂ ਗੋਬਿੰਦ ਸਾਹਿਬ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਬਾਬਾ ਦੀਪ ਸਿੰਘ ਜੀ। ਸ਼ਬਦ ਕੂੜ ਰਾਜਾ ਕੂੜ ਬੰਦਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾਨੁਖ ਕੂੜ ਬੈਸਨਹਾਰ, ਕੂੜ ਸੋਈਆ ਕੂੜ ਲੋਕਾ ਕੂੜ ਬੈਸਨਹਾਰ, ਕੂੜ ਮਾਇਆ ਕੂੜ ਕੱਪੜ ਕੂੜ ਸਭ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਜਾ ਤੂੰ ਮੇਰੇ ਵੰਡ ਧਿਆਨ ਛੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾ ਤੇਰਾ ਬੰਦਾ, ਲੱਖ ਵੀ ਤੋੜ ਨਾ ਆਵੇ ਕਾਇ ਕਰ ਚੜਾਂਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਵੈਰੀ ਨਿਕਲ ਸਭ ਕੇ ਆਇਆ ਮੰਗੇ ਮੰਗਾ, ਲੇਖਾ ਕੋਈ ਨਾ ਪੁੱਛੇ ਜਾ ਹੱਥ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਕਰੋ, ਦਰਸ਼ਕਾਂ ਤੇ ਵੀ ਮਿਹਰ ਕਰੋ, ਸੰਗਤਾਂ ਤੇ ਮਿਹਰ ਕਰੋ, ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੋ ਸੱਚੇ ਪਾਤਸ਼ਾਹ। ਹਰ ਮੈਦਾਨ ਫਤਿਹ ਬਖਸ਼ੋ, ਚੜ੍ਹਦੀਆਂ ਕਲਾਂ ਚ ਰੱਖੋ। ਸੰਤੋ, ਵਾਹਿਗੁਰੂ ਲਿਖ ਕੇ ਲਾਹਾ ਲਓ, ਵਾਹਿਗੁਰੂ ਲਿਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਰ ਸਮੇਂ ਵਾਹਿਗੁਰੂ ਦੇ ਨਾਲ ਜੁੜੇ ਰਹੋ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਬਾਬਾ ਆ ਦਰਸ਼ਨ ਕਰਾਓ। ਸਭ ਤੋਂ ਪਹਿਲਾ ਨਾਮ ਕੀ ਹੈ ਜੀ ਇਹਦਾ?
ਸਾਗਰ ਤੇ ਉੱਤੇ ਬਣੀ ਹੋਈ।
ਆਓ ਆਓ ਤੁਹਾਨੂੰ ਇੱਕ ਦਰਸ਼ਨ ਕਰਾਈਏ ਸਾਗਰ ਦੇ, ਜਿਸ ਦੇ ਵਿੱਚ ਕਈ ਛੇਦ ਹੈ ਔਰ ਛੇਦ ਬਿਲਕੁਲ ਆਰ ਪਾਰ ਹੈ, ਪਰ ਜਦੋਂ ਇਸ ਦੇ ਵਿੱਚ ਕੋਈ ਜਲ ਜਾਂ ਕੋਈ ਚੀਜ਼ ਪਾਓ ਤਾਂ ਇਹਦੇ ਵਿੱਚੋਂ ਵਗਦਾ ਨਹੀਂ ਹੈ। ਇਹ ਗੁਰਦੁਆਰਾ ਟਾਹਲੀਵਾਲ ਟਾਹਲੀਵਾਲ ਸਾਹਿਬ ਰਾਏਕੋਟ ਦੇ ਵਿੱਚ ਇਹ ਉੱਥੇ ਪਏ ਹਨ, ਤੁਸੀਂ ਉਹਦੇ ਦਰਸ਼ਨ ਕਰ ਸਕਦੇ ਹੋ। ਦਰਸ਼ਨ ਕਰਕੇ ਲਾਹਾ ਲਓ। ਇੱਥੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਦਰਸ਼ਨ ਕਰੋ। ਇੱਥੇ ਦੇਖੋ ਕਈ ਛੇਦ ਹੁੰਦੇ ਵੀ ਇਹਦੇ ਵਿੱਚੋਂ ਪਾਣੀ ਨਹੀਂ ਵਗਦਾ। ਬੜੀ ਮਿਹਰਬਾਨੀ ਜੀ ਖਾਲਸਾ ਜੀ ਤੁਹਾਡੀ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸੰਗਤਾਂ ਨੂੰ ਦਰਸ਼ਨ ਕਰਾਏ, ਮਿਹਰਬਾਨੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪਾਠ ਆਉਂਦਾ? ਕਿਹੜਾ ਪਾਠ ਆਉਂਦਾ?
ਵਾਹਿਗੁਰੂ।
ਦੋ ਲਾਈਨਾਂ ਬੋਲੋ, ਪਹਿਲੀ ਪੌੜੀ ਬੋਲੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹੋਰ ਕਿਹੜੀ ਬਾਣੀ ਆਉਂਦੀ ਹੈ? ਬਸ ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਉੱਚੀ ਸਾਰੇ ਬੋਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਬੋਲੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ਾਬਾਸ਼, ਵਾਹਿਗੁਰੂ। ਮੁਲਾਕਾਤ ਕਰਾਉਂਦੇ ਹਾਂ ਸਰਦਾਰ ਕੁਲਦੀਪ ਸਿੰਘ ਜੀ ਦੇ ਨਾਲ, ਜਿਨ੍ਹਾਂ ਦੀ ਹੱਡ ਬੀਤੀ ਉਹ ਆਪਣੇ ਮੂੰਹੋਂ ਸੁਣਾਉਣਗੇ ਕਿ ਇੱਥੇ ਗੁਰੂ ਮਹਾਰਾਜ ਮਤਲਬ ਪ੍ਰਤੱਖ ਰੂਪ ਚ ਹੈਗੇ ਨੇ, ਦਰਸ਼ਨ ਇਹਨਾਂ ਨੂੰ ਹੋਏ ਨੇ, ਦਰਸ਼ਨ ਨਹੀਂ ਹੋਏ, ਦਰਸ਼ਨ ਰੂਪ ਚ ਹੀ ਹੋਏ ਨੇ। ਇਹ ਤੁਹਾਨੂੰ ਆਪਣੀ ਸਟੋਰੀ ਸੁਣਾਉਂਦੇ ਹਨ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ ਵੀਰ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਸੇ- ਸੇਵਾ ਕਰਦੇ?
ਮੈਂ ਤਾਂ ਜੀ ਅਹ ਸੇਵਾ ਤਾਂ ਜਾਂਦੀ ਵਿੱਚ ਦੀ ਮੈਂ ਕਰਦਾ ਸੀਗਾ ਤੇ ਆਪਦਾ ਪਰਿਵਾਰ ਵੀ ਚਲਾਉਣਾ ਸੀਗਾ ਜੀ ਵਿੱਚ।
ਜੀ ਜੀ
ਹਾਂਜੀ, ਹੁਣ ਮੈਂ ਜਾਂਦੀ ਸਾਲ ਦਾ ਹੋ ਗਿਆ ਜੀ ਮੈਨੂੰ ਇੱਥੇ ਲਗਾਤਾਰ। ਤੇ ਬਚਪਨ ਦੀ ਦੀ ਗੱਲ ਤੁਹਾਨੂੰ ਦੱਸਦਾ ਜੀ ਮੈਂ, ਇੱਥੇ ਛੇਵੇਂ ਪਾਤਸ਼ਾਹੀ ਹਾਜ਼ਰ ਨਾਜ਼ਰ ਨੇਗੇ।
ਜੀ।
ਤੇ ਮੈਂ ਜਾਂਦੀ ਪ- ਪਤਾ ਨਹੀਂ ਸੀਗਾ ਮੈਨੂੰ, ਮੈਂ ਸੀਗਾ ਤੇਰਾਂ ਚੌਦਾਂ ਸਾਲਾਂ ਦਾ।
ਜੀ।
ਤੇਰਾਂ ਚੌਦਾਂ ਸਾਲਾਂ ਦਾ, ਜਿਹੜੀਆਂ ਆਪਣੇ ਇੱਥੋਂ ਘੜੋਲੀਆਂ ਚੜ੍ਹਦੀਆਂ ਨੇ, ਤੇ ਮੈਂ ਚਲੋ ਸ਼ਰਮ ਨਹੀਂ ਕਰਦਾ ਵੀ ਆਪਦੀ ਗਲਤੀ ਮੰਨੀ ਮੈਂ।
ਜੀ।
ਤੇ ਉਹ ਘੜੋਲੀਆਂ ਚੋਂ ਮੈਂ ਚੱਕ ਕੇ ਪੈਸੇ ਜੇਬ 'ਚ ਪਾ ਲੈਂਦਾ ਸੀ।
ਜੀ।
ਤੇ ਮੈਂ ਕਿਹਾ ਚੱਲ ਮੇਲਾ ਦੇਖਾਂਗੇ।
ਜੀ।
ਤੇ ਭਾਈ ਫਿਰ ਮੇਰੇ ਜਾਣੀ ਦੀ ਤਿੰਨ ਥੱਪੜ ਪਏ ਟਿਕਾ ਕੇ, ਵੀ ਅਜੇ ਵੀ ਜੇ ਮੈਂ ਉਹ ਟਾਈਮ ਯਾਦ ਕਰ ਲੈਣਾ ਤਾਂ ਮੇਰੇ ਸੰਗ ਸੰਗ ਲੱਗਦਾ ਲੱਗ।
ਜੀ। ਪਰ ਉਹ ਪਤਾ ਨਹੀਂ ਲੱਗਿਆ ਤੁਹਾਨੂੰ ਥੱਪੜ ਕਿੰਨੇ ਮਾਰੇ?
ਛੇਵੇਂ ਪਾਸ। ਹਾਂ, ਮੈਂ ਹੱਥ ਹੀ ਦੀਂਦੇ ਸੀਗੇ ਵੱਡੇ ਵੱਡੇ, ਬਸ ਹੋਰ ਨਹੀਂ ਮੈਨੂੰ ਪਤਾ ਸੀ।
ਅੱਛਾ, ਦੇਖੋ ਸੰਤੋ ਕਿ ਇਹਨਾਂ ਨੂੰ ਮਤਲਬ ਉਸ ਚੀਜ਼ ਦਾ ਇੱਕ ਮਾਰਗਦਰਸ਼ਨ ਵਾਸਤੇ ਥੱਪੜ ਪਏ ਕਿ ਭਾਈ ਇਹ ਕਿਹੜੇ ਰਾਹੇ ਪਏ ਹੈ, ਕਿ ਇਹ ਕਿਉਂ ਪੈਸੇ ਯੂਜ਼ ਕਰ ਰਹੇ ਆ ਭੜੋਲੀਆਂ ਦੇ।
ਹਾਂ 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 ਹਾਂਜੀ ਹਾਂਜੀ ਹਾਂ
ਜਿਨ੍ਹਾਂ ਦੇ ਬੱਚੇ ਸੁੱਕੇ ਹੁੰਦੇ ਆ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਇੱਥੇ ਭੜੋਲੀਆਂ ਚੜਾਉਂਦੇ ਹਨ ਤੇ ਉਹ ਭੜੋਲੀਆਂ ਵਿੱਚੋਂ ਪੰਜੀਆਂ ਦਸੀਆਂ ਹੁੰਦੀਆਂ ਸੀ, ਇਹ ਆਪਣੀ ਜੇਬ 'ਚ ਪਾ ਲੈਂਦੇ ਸੀ।
ਹਾਂ ਹਾਂਜੀ ਹਾਂਜੀ ਹਾਂਜੀ, ਪਿਓ ਮੇਰਾ ਹੈ ਨਹੀਂ ਸੀਗਾ, ਸਿੱਧਰਾ ਸੀਗਾ, ਸਿੱਧਰਾ ਸੀਗਾ।
ਬਚਪਨਾ ਸੀ, ਨਹੀਂ ਪਤਾ ਸੀ, ਪਰ ਉਹ ਪਿਓ ਇਹਨਾਂ ਦਾ ਹੈ ਸੀ, ਹੈ ਨਹੀਂ ਸੀਗੇ, ਸਿੱਧੜੇ ਸੀ ਉਹ, ਤੇ ਇਹਨਾਂ ਨੂੰ ਤਿੰਨ ਥੱਪੜ ਪਏ ਔਰ ਪਤਾ ਨਹੀਂ ਉਹ ਥੱਪੜ ਸਿਰਫ ਹੱਥ ਦਿਖਦਾ ਸੀ ਇਹਨਾਂ ਨੂੰ।
ਹਾਂ ਹਾਂ
ਸੋ ਇਹਨਾਂ ਨੇ ਕਹੇ ਮੁਤਾਬਕ ਇੱਥੇ ਗੁਰੂ ਹਰਗੋਬਿੰਦ ਸਿੰਘ ਜੀ ਹਰ ਵੇਲੇ ਹਾਜ਼ਰ ਨਾਜ਼ਰ ਹਨ।
ਹਾਂਜੀ। ਤੇ ਇਸੇ
ਸੋ ਆਪ ਦੀਆਂ ਫਰਿਆਦਾਂ, ਆਪ ਦੀਆਂ ਦੁੱਖ ਦਰਦ ਨੂੰ ਸਭ ਸੁਣਦੇ ਹਨ ਤੇ ਆਪ ਇੱਥੇ ਆ ਕੇ ਅਰਦਾਸ ਕਰੋ ਔਰ ਇਸ ਚੀਜ਼ ਦਾ ਲਾਹਾ ਲਓ।
ਇਸੇ ਤਰ੍ਹਾਂ ਹੀ ਮੇਰੇ ਮੁੰਡੇ ਨਾਲ ਵੀ ਹੋਇਆ ਜੀ।
ਅੱਛਾ ਜੀ
ਤੇ ਮੁੰਡੇ ਨੂੰ ਮੈਂ ਕਿਹਾ, ਮੈਂ ਵੀ ਤੂੰ ਆਹ ਘੋੜੇ ਚੱਕਣੇ ਨਹੀਂ ਹੈਗੇ ਜਿਹੜੇ ਚੜਾਵਾ ਚੜ੍ਹਦਾ ਵਾ, ਤੇ ਉਹ ਮੰਨਿਆ ਨਹੀਂ ਹੈਗਾ।
ਜੀ
ਉਹ ਵੀ ਬਾਰਾਂ ਤੇਰਾਂ ਸਾਲ ਦਾ ਸੀਗਾ।
ਅੱਛਾ ਜੀ
ਤੇ ਮੈਂ ਉਹਨੂੰ ਬਹੁਤ ਸਮਝਾਇਆ, ਮੈਂ ਕਿਹਾ ਵੀ ਇਹ ਚੱਕਣੇ ਨਹੀਂ ਪੁੱਤ। ਕਹਿੰਦਾ ਨਹੀਂ ਨਹੀਂ, ਮੈਂ ਤਾਂ ਲੈ ਕੇ ਜਾਊਂਗਾ। ਪੱਲਾ ਭਰ ਲਿਆ ਭਾਈ, ਪੱਲਾ ਭਰ ਕੇ ਘਰ ਨੂੰ ਲੈ ਗਿਆ ਉਹ।
ਅੱਛਾ ਜੀ।
ਘਰੇ ਲੈ ਗਿਆ, ਜਦੋਂ ਅੱਧੀ ਰਾਤ ਲੰਘੀ ਬਾਰਾਂ ਵਜੇ, ਕਹਿੰਦਾ ਮੇਰੇ ਘੋੜੇ ਸੱਤ ਲੱਤਾਂ ਮਾਰਦੇ ਸਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਫਿਰ ਉਸੇ ਟਾਈਮ ਹੀ ਕਿਹਾ, ਮੈਂ ਵੀ ਹੁਣ ਤਾਂ ਹੈਗਾ ਹਨੇਰਾ, ਵੀ ਤੂੰ ਹੁਣ ਨਾ ਆਏ ਤੂੰ ਕਰੀ ਵੀ ਸਵੇਰੇ ਤੇ ਉਵੇਂ ਹੀ ਜਿਵੇਂ ਲੈ ਕੇ ਆਇਆ ਉਵੇਂ ਹੀ ਛੱਡ ਕੇ ਆਈ।
ਵਾਹਿਗੁਰੂ ਵਾਹਿਗੁਰੂ
ਫਿਰ ਉਹ ਮੈਨੂੰ ਨਾਲ ਨਾ ਰਲਣ ਦੇਵੇ, ਭੱਜਿਆ ਹੀ ਜਾਵੇ ਮੂਹਰੇ ਪੱਲੇ 'ਚ ਪਾ ਕੇ।
ਵਾਹਿਗੁਰੂ। ਦੇਖੋ ਗੁਰੂ ਮਹਾਰਾਜ ਕਿਵੇਂ ਮਾਰਗਦਰਸ਼ਨ ਕਰਨੇ, ਕਿਵੇਂ ਸਮਝਾਉਣ ਦਾ ਤਰੀਕਾ ਉਹਨਾਂ ਦਾ।
ਠੀਕ ਆ, ਹਾਂਜੀ ਹਾਂਜੀ
ਬੱਚੇ ਨੇ ਉਹ ਘੋੜੇ ਵਾਪਸ ਕੀਤੇ ਤੇ ਤਾਂ ਜਾ ਕੇ ਉਹ ਹੁਣ ਠੀਕ ਹੈ ਬਿਲਕੁਲ, ਉਹ ਵੀ ਸੇਵਾ ਨਿਭਾ ਰਿਹਾ ਹੈ।
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ,
ਤੇ ਜਾਣ ਦੀ ਜੇ ਮੈਂ ਹੁਣ ਮੇਰੇ ਮਾਂ ਪਿਓ ਹੈ ਨਹੀਂ ਸੀਗੇ ਤੇ ਪਤਾ ਨਹੀਂ ਮੈਂ ਪਤਾ ਨਹੀਂ ਕੀ ਬਣ ਜਾਣਾ ਸੀਗਾ। ਇਹਨਾਂ ਦੀ ਬਦੌਲਤ ਜਾਣੀ ਮਹਾਰਾਜ ਜੀ ਦੇ ਲੜ ਲੱਗਿਆ ਕਰਕੇ ਮੈਂ ਸਹੀ ਰਹਿ ਗਿਆ। ਜੇ ਮੈਂ ਮੇਰਾ ਕੋਈ ਹੈ ਹੀ ਨਹੀਂ ਸੀਗਾ ਤੇ ਜਾਣੀ ਮੈਨੂੰ ਪਤਾ ਨਹੀਂ ਲੱਗਣਾ ਸੀ ਮੈਂ ਮੈਂ ਪਤਾ ਨਹੀਂ ਕੀ ਬਣ ਜਾਂਦਾ। ਤੇ ਇੱਥੇ ਮੈਨੂੰ ਸੋਝੀ ਆ ਗਈ।
ਬਹੁਤ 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 ਧੰਨ
ਹੁਣ ਵੀ ਖਾਣ ਪੀਣ ਵਾਲੀ ਚੀਜ਼ ਮੈਂ ਖਾ ਲੂੰਗਾ, ਪਰ ਮੈਂ ਕੋਈ ਇੱਦਾਂ ਦੀ ਹੋਰ ਕੋਈ ਚੀਜ਼ ਕਦੇ ਨਹੀਂ ਉੱਥੇ ਲਿਜਾ ਸਕਦਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਸੰਗਤ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਇੱਕ ਸੰਦੇਸ਼ ਦੇ ਰਹੇ ਨੇ ਸਰਦਾਰ ਜੀ ਕਿ ਤੁਸੀਂ ਦੇਖੋ ਉਹਨਾਂ ਨੇ ਮਾਰਗ ਭਟਕਿਆ ਸੀ, ਪਰ ਗੁਰੂ ਮਹਾਰਾਜ ਜੀ ਨੇ ਇੱਕ ਥੱਪੜ ਰੂਪ ਸਜ਼ਾ ਦੇ ਕੇ ਇਹਨਾਂ ਨੂੰ ਮਾਰਗ ਦਾ ਦਰਸ਼ਨ ਕੀਤਾ ਤੇ ਸਹੀ ਮਾਰਗ ਪਾਇਆ।
ਹਾਂਜੀ ਹਾਂਜੀ, ਸਹੀ ਸਿੱਧੇ ਰਸਤੇ ਪਾਏ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਔਰ ਅਸੀਂ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ, thank you, ਮਿਹਰਬਾਨੀ।